ਹੁਣੇ ਹੁਣੇ ਆ ਕੁਝ ਮਿੰਟ ਪਹਿਲਾਂ ਦੀ, 20 ਮਿੰਟ ਪਹਿਲਾਂ ਦੀ ਜਿਹੜੀ ਇਹ ਖਬਰ ਆ, US Border Patrol El Centro sector ਬਹੁਤ ਚਿਰ ਤੋਂ ਰੌਲਾ ਪਾ ਰਹੇ ਆ, ਦੱਸ ਰਹੇ ਆ ਵੀ ਜਿਹੜੇ Green Card ਹੋਲਡਰ ਆ ਭਾਈ, ਜੇਬ 'ਚ Green Card ਰੱਖਿਆ ਕਰੋ, ਫਿਰ ਨਾ ਕਿਹੋ ਵੀ ਉਹਨਾਂ ਨੇ ਫੜ ਲਿਆ। ਇਹ ਉਹਨਾਂ ਨੇ ਆਪ ਪੋਸਟ ਪਾ ਕੇ ਜਿਹੜਾ ਉਹ ਦੱਸਿਆ, ਕਹਿੰਦੇ ਵੀ "Rule number 1 for lawful permanent residents: carry your green card, don't leave home without it." ਕਹਿੰਦੇ ਵੀ ਦੋ ਚੀਨੀ ਨੈਸ਼ਨਲ, ਉਹਨਾਂ ਨੂੰ ਔਖੇ ਹੋ ਕੇ ਹਾਰਡ ਵੇ ਇਹ ਚੀਜ਼ ਜਿਹੜੀ ਉਹ ਲਰਨ ਕਰਨੀ ਪਈ ਆ। ਕਹਿੰਦੇ ਵੀ ਉਹ ਵਾਇਲੇਸ਼ਨ ਕਰ ਰਹੇ ਸੀਗੇ, ਸੈਂਟਰਲ ਵਾਇਲੇਸ਼ਨ ਬਿਊਰੋ, ਜਿਹੜੀ ਇੱਕ ਇਹਨਾਂ ਦਾ ਕੋਡ ਹੈਗਾ ਆ 8 USC 18 1304E, failure to carry immigration documents। ਇਹਨਾਂ ਦੋਨਾਂ ਜਾਣਿਆਂ ਦੇ ਕੋਲ Green Card ਨਹੀਂ ਸੀ, ਅਗਲਿਆਂ ਨੇ ਡਿਟੇਨ ਕਰ ਲਿਆ। ਸੋ ਇਹ ਸਮਾਂ ਆਉਣ ਵਾਲਾ ਹੀ ਆ, ਆਇਆ ਹੀ ਪਿਆ ਆ ਵੀ ਸਿਟੀਜ਼ਨਸ ਨੂੰ ਵੀ ਇਹ ਸ਼ੋਅ ਕਰਨਾ ਪਊਗਾ ਵੀ ਤੁਸੀਂ ਡਾਕੂਮੈਂਟਡ ਇੱਥੇ ਜਿਹੜੇ ਉਹ ਕਿਸ ਹਿਸਾਬ ਦੇ ਨਾਲ ਆ, ਤੇ ਪੁੱਛਣਾ ਉਹਨਾਂ ਨੇ ਭਾਈ ਸਿਰਫ ਤੇ ਸਿਰਫ ਗੋਰਿਆਂ ਨੂੰ ਛੱਡ ਕੇ ਬਾਕੀਆਂ ਨੂੰ ਆ। ਇਹ ਥੱਲੇ ਥੱਲੇ ਕਮੈਂਟ ਪੜ੍ਹ ਲਓ, ਲੋਕ ਗਾਲਾਂ ਕੱਢ ਰਹੇ ਇਹਨਾਂ ਲੋਕਾਂ ਨੂੰ। ਇਹ ਕਹਿ ਰਹੇ ਆ ਵੀ ਭਾਈ ਤੁਸੀਂ ਜ਼ਿਆਦਾ ਤਾਕਤਵਰ ਆਪਣੇ ਆਪ ਨੂੰ ਜਿਹੜਾ ਉਹ ਹੁਣ ਸਮਝਣ ਜਿਹੜੇ ਉਹ ਲੱਗ ਗਏ ਆ। ਪਰ ਇਹ ਇੱਕ ਨਾਲ ਦੇ ਨਾਲ ਦੱਸਦੇ ਜਾਈਏ ਵੀ ਇਹ ਪੋਸਟ ਪਾਉਣ ਦਾ ਉਹਨਾਂ ਦਾ ਮਕਸਦ ਕੀ ਆ, ਤੁਹਾਨੂੰ ਇਹ ਦੱਸਣ ਦੇ ਲਈ ਵੀ ਭਾਈ ਜਿਹੜੇ ਲਾਫੁਲ ਪਰਮਾਨੈਂਟ ਰੈਜ਼ੀਡੈਂਟ ਆ, ਆਪਣਾ Green Card ਜਿਹੜਾ ਉਹ ਤੁਸੀਂ ਕੋਲ ਰੱਖੋ, ਅਦਰਵਾਈਜ਼ ਤੁਹਾਨੂੰ ਜਿਹੜਾ ਉਹ ਡਿਟੇਨ ਕੀਤਾ ਜਾ ਸਕਦਾ ਹੈਗਾ ਆ। ਸੋ ਆਪਣੀ ਜੇਬ ਦੇ ਵਿੱਚ ਜਿੱਦਾਂ ਡਰਾਈਵਰ ਲਾਇਸੈਂਸ ਰੱਖਦੇ ਆ, ਉਸੇ ਤਰੀਕੇ ਦੇ ਨਾਲ ਆਪਣਾ Green Card ਵੀ ਜਿਹੜਾ ਆ ਉਹ ਰੱਖਣਾ ਸ਼ੁਰੂ ਕਰੋ। ਅੱਗੇ ਇਹ ਲਾ ਤਾਂ ਕਰਦਾ ਹੀ ਸੀਗਾ, ਅਨਫੋਰਸਮੈਂਟ ਨਹੀਂ ਸੀ ਹੁੰਦੀ, ਹੁਣ ਅਨਫੋਰਸਮੈਂਟ ਜਿਹੜੀ ਉਹ ਜ਼ੋਰਾਂ ਤੇ ਆ। ਅਗਲੇ ਫੋਟੋਆਂ ਪਾ ਕੇ ਫੇਸਬੁੱਕ ਦੇ ਉੱਤੇ, ਆਪਣੇ ਸੋਸ਼ਲ ਮੀਡੀਆ ਦੇ ਉੱਤੇ ਦਿਖਾ ਰਹੇ ਆ ਵੀ ਇਹ ਕੁਝ ਜਿਹੜਾ ਉਹ ਹੋ ਰਿਹਾ। ਇਹ ਹੁਣ ਜਦੋਂ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਆ ਤੇ 20 ਮਿੰਟ ਪਹਿਲਾਂ US border patrol ਅਲ ਸੈਂਟਰੋ ਸੈਕਟਰ ਨੇ ਇਹ ਤਸਵੀਰ ਜਿਹੜੀ ਆ ਆਪਣੇ ਫੇਸਬੁੱਕ ਤੇ ਸ਼ੇਅਰ ਕੀਤੀ ਹੈਗੀ ਆ।
ਤੇ ਅੱਜ ਦੀ ਨਿਊਯਾਰਕ ਟਾਈਮ ਇਹ ਵੀ ਰਿਪੋਰਟ ਕਰ ਰਹੀ ਆ ਵੀ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਉਹ ਕਹਿ ਰਿਹਾ ਆ ਵੀ ਟ੍ਰਾਇਲ ਨਹੀਂ ਹੋਣਾ ਚਾਹੀਦਾ ਜੇ ਜਿਹੜੇ ਬੰਦੇ ਨੂੰ ਡਿਪੋਰਟ ਕਰਨਾ। ਸੋ ਹੁਣ ਮੰਨ ਲਓ ਵੀ ਜੇ ਇਹ ਬੰਦੇ ਫੜ ਲਏ, ਜੇ ਇਹਨਾਂ ਦਾ ਕੋਈ ਸੁਣਵਾਈ ਨਾ ਹੋਊਗੀ, ਵੀ ਉਹਨਾਂ ਨੂੰ ਵਾਪਸ ਭੇਜਿਆ ਜਾਵੇ, ਇਹ ਟਰੰਪ ਐਡਮਿਨਿਸਟ੍ਰੇਸ਼ਨ ਕਹਿ ਰਿਹਾ। ਕਿਉਂਕਿ ਪ੍ਰੋਬਲਮ ਕੀ ਆ ਵੀ ਖਾਸ ਕਰਕੇ ਜਿਹੜੇ ਪ੍ਰੈਜ਼ੀਡੈਂਟ ਟਰੰਪ ਹੋਣੀ ਆ, ਉਹ ਬਹੁਤ ਵਾਰ ਝੂਠੀਆਂ ਸਟੇਟਮੈਂਟਾਂ ਦੇ ਦਿੰਦੇ ਆ। ਉਹਨਾਂ ਨੇ ਕਲੇਮ ਕੀਤਾ ਵੀ ਜਿਹੜੀ ਕੰਟਰੀ ਕੌਂਗੋ ਤੇ ਵੈਨਜ਼ੂਏਲਾ ਆ, ਉਹਨਾਂ ਨੇ ਆਪਣੀਆਂ ਜੇਲ੍ਹਾਂ ਖਾਲੀ ਕਰ ਦਿੱਤੀਆਂ ਤੇ ਸਾਰੇ ਲੋਕ ਅਮਰੀਕਾ ਨੂੰ ਭੇਜ ਦਿੱਤੇ ਹੈਗੇ ਆ। ਸੋ ਉਸ ਕਰਕੇ ਕਹਿੰਦੇ ਵੀ ਕੋਈ ਡਿਊ ਪ੍ਰੋਸੈਸ ਨਹੀਂ ਹੋਣੀ ਚਾਹੀਦੀ ਤੇ ਇਹਨਾਂ ਇਮੀਗ੍ਰੈਂਟਸ ਨੂੰ ਕੁਇਕਲੀ ਜਿਹੜਾ ਐਕਸਪੈਲ ਕਰ ਦਿੱਤਾ ਜਾਣਾ ਚਾਹੀਦਾ। ਇਹ ਆਪਾਂ ਨਹੀਂ ਕਹਿ ਰਹੇ, ਨਿਊਯਾਰਕ ਟਾਈਮ ਅੱਜ ਦੀ ਇਹ ਕਹਿ ਰਹੀ ਆ। ਰਿਪੋਰਟਰਸ ਦੇ ਸਾਹਮਣੇ ਇਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਸਟੇਟਮੈਂਟ ਦਿੱਤੀ ਹੈਗੀ ਆ। ਉਹ ਕਹਿੰਦੇ ਵੀ ਮੈਨੂੰ ਕੋਰਟਸ ਤੋਂ ਕੋਆਪਰੇਸ਼ਨ ਚਾਹੀਦੀ ਆ ਤਾਂ ਕਿ ਹਜ਼ਾਰਾਂ ਲੋਕਾਂ ਨੂੰ ਜਿਹੜਾ ਡਿਪੋਰਟ ਕੀਤਾ ਜਾ ਸਕੇ, ਲੱਖਾਂ ਨੂੰ ਡਿਪੋਰਟ ਕੀਤਾ ਜਾ ਸਕੇ। ਜਦੋਂ ਕਹਿੰਦੇ ਸੁਣਵਾਈ ਹੁੰਦੀ ਆ ਤੇ 2-2 ਸਾਲ ਲੱਗ ਜਾਂਦੇ ਆ, ਤੇ ਕਹਿੰਦੇ ਜਿੰਨੇ ਕੁ ਲੋਕ ਹੈਗੇ ਆ ਅਸੀਂ ਡਿਪੋਰਟ ਕਰਨੇ ਆ, ਮਿਲੀਅਨਸ ਆਫ ਲੋਕ, ਤੇ ਉਸ ਹਿਸਾਬ ਨਾਲ ਤਾਂ 200 ਸਾਲ ਲੱਗੂਗਾ ਡਿਪੋਰਟ ਕਰਨ ਨੂੰ ਜੇ ਕੋਰਟ ਦੇ ਥਰੂ ਜਾਂਦੇ ਰਹੇ।
ਜੀ।